ਸੁਖ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕਾ ਜਨਮ ਮਨੋਂ ਦੁਖ ਜਾਏ ਹੋ ਅਸਿਫਤਖ ਸੰਮਦੀੁਰ ਅਰਸੋ ਕੁਰਸੋ ਛੱਟੀ ਉੱਠੇ ਸੱਚੇ ਪਾਤਸ਼ਾ ਜਨਮ ਨੰਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਿਰਸ਼ੋਂ ਹੁੰਦੈ ਸਾ ਜਿਸ ਪਾਸ ਰਹਿਟਿਓ ਸੋਹੀਐ ਸਭਨਾ ਦਾਰੀ ਸਾ ਸੱਜਣ ਸੱਚਾ ਪਾਤਸ਼ਾਹ ਸਿਰਸ਼ੋਂ ਹੁੰਦੈ ਸਾ ਜਿਸ ਪਾਸ ਬਹਟਿਆ ਸੋਹੀਐ ਸਭਨਾ ਦਾ ਵੀਸਾ ਸੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਘੁਰਟ ਮਹੱਲਾਤੀ ਜਾ ਦੋਤ ਕੀ ਨਿਗੁਣਿਆਨੋ ਆਪੇ ਬਖਸ਼ ਲੈ ਭਾਈ ਸਤਗੁਰੂ ਕੀ ਸੇਵਾ ਲਾਏ ਸਤਗੁਰੂ ਕੀ ਸੇਵਾ ਉਤਮ ਹੈ ਭਾਈ ਰਾਮ ਨਾਮ ਚਿਤ ਲਾਏ ਨਿਗੁਣ ਅਨੋ ਆਪੀ ਬਖਸ਼ ਲਏ ਭਾਈ ਸਤਗੁਰ ਕੀ ਸੇਵਾ ਲਾਏ ਸਤਗੁਰ ਕੀ ਸੇਵਾ ਉਤਮ ਹੈ ਭਾਈ ਰਾਮ ਨਾਮ ਚਿਤ ਲਾਏ ਹਰ ਜਿਓ ਆਪੇ ਬਖਸ਼ ਮਿਲਾਏ ਗੁਣਹੀਣ ਹਮ ਅਪਰਾਧੀ ਭਾਈ ਸਤਗੁਰ ਲੇਰਲਾਈ ਰਹਾ ਕੋਣ ਕੋਣ ਅਪਰਾਧੀ ਬਖਸ਼ਿ ਅਨ ਪਿਆਰੇ ਸੱਚ ਸ਼ਬਦ ਵਿਚਾਰ ਜਲ ਪਾਰ ਉਤਾਰਿਆਨ ਭਾਈ ਸਤਗੁਰ ਬੀੜ ਚੜ ਮਨੂਰਤੀ ਕੰਚਨ ਭੈ ਭਾਈ ਗੁਰ ਪਾਰ ਸੁਮੇਲ ਮਿਲਾਏ ਖਿਸ਼ੋੜ ਨਾਉ ਮਨ ਵਸਿਆ ਭਾਈ ਜੋਤੀ ਜੋਤ ਮਿਲਾਏ ਹਉ ਵਾਰੀ ਹਉ ਵਾਰਣ ਭਾਈ ਸਤਿਗੁਰ ਕਉ ਸਦ ਬਲਿਹਾਰੈ ਜਾ ਸਹਿਜ ਸਮਾ ਗੁਰ ਬਿਨ ਸਹਿਜ ਨਾ ਉਪਜੈ ਭਾਈ ਪੁੱਛੋ ਗਿਆਨੀਆਂ ਜਾਏ ਸਤਗੁਰ ਕੀ ਸੇਵਾ ਸਦਾ ਕਰ ਪਾਈ ਜੋ ਆਪ ਗਵਾਏ ਗੁਰਮਤੀ ਭਉ ਉਪਜੈ ਭਾਈ ਭਉ ਕਰਣੀ ਸੱਚ ਸਾਰ ਪ੍ਰੇਮ ਪਦਾਰਥ ਪਾਈਐ ਭਾਈ ਸਚ ਨਾਮ ਆਧਾਰ ਜੋ ਸਤਗੁਰੂ ਸਿਵਹਿ ਆਪਣਾ ਭਾਈ ਜਿਨ ਕਹਉ ਲੋਗੋ ਪਾਈ ਜਨਮ ਸਵਾਰੀ ਆਪਣਾ ਭਾਈ ਕੁਲ ਪੀ ਲਈ ਬਖਸ਼ਾਏ ਸਚ ਬਾਣੀ ਸੱਚ ਸ਼ਬਦ ਹੈ ਭਾਈ ਗੁਰ ਕਿਰਪਾ ਤੇ ਹੋਏ ਨਾਨਕ ਨਾਮ ਹਰ ਮਨ ਵਸੈ ਭਾਈ ਇਸ ਬਿਗਨ ਨ ਲਾਗੇ ਕੋਏ ਸੱਚ ਬਾਣੀ ਸੱਚ ਸ਼ਬਦ ਹੈ ਭਾਈ ਗੁਰ ਕਿਰਪਾ ਤੇ ਹੋਏ ਨਕ ਨਾਮ ਹਰ ਮਨ ਵਸੈ ਭਾਈ ਤਿਸ ਬਿਗਨ ਨ ਲਾਗੇ ਕੋਏ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਦੋ ਤੁਕੀ ਨਿਗੁਣਿਆਨੋ ਆਪੇ ਬਖਸ਼ ਲਏ ਭਾਈ ਸਤਗੁਰ ਕੀ ਸੇਵਾ ਲਾਏ ਸਤਗੁਰ ਕੀ ਸੇਵਾ ਉਤਮ ਹੈ ਭਾਈ ਰਾਮ ਨਾਮ ਚਿਤ ਲਾਏ